ਸੰਗਰੂਰ ਜ਼ਿਲ੍ਹੇ ਦੇ ਮੂਨਕ ਦੇ ਵਿੱਚੋਂ ਦੀ ਲੰਘਦੀ ਘੱਗਰ ਨਦੀ ਨੇ ਪਿਛਲੇ ਸਾਲ ਬਹੁਤ ਤਬਾਹੀ ਮਚਾਈ ਸੀ, ਜਿਸ ਨਾਲ ਪੰਜਾਹ ਹਜ਼ਾਰ ਏਕੜ ਫਸਲਾਂ ਦਾ ਨੁਕਸਾਨ ਹੋਇਆ ਸੀ। ਇਸ ਸਾਲ ਅਜਿਹਾ ਨਾ ਹੋਵੇ, ਇਸ ਲਈ ਸਰਕਾਰ ਵੱਲੋਂ ਘੱਗਰ ਦੇ ਕਿਨਾਰਿਆਂ ਨੂੰ ਪੱਕਾ ਕਰਨ ਦਾ ਕੰਮ ਵੱਡੇ ਪੱਧਰ ਤੇ ਚਲਾਇਆ ਜਾ ਰਿਹਾ ਹੈ। ਆਸ-ਪਾਸ ਰਹਿੰਦੇ ਲੋਕਾਂ ਦਾ ਕਹਿਣਾ ਹੈ ਕਿ ਪਹਿਲੀ ਵਾਰ ਹੋਇਆ ਹੈ ਕਿ ਘੱਗਰ ਨੂੰ ਦੋਵਾਂ ਸਾਈਡ ਤੋਂ ਪੰਦਰਾਂ ਪੰਦਰਾਂ ਫੁੱਟ ਚੌੜਾ ਕੀਤਾ ਜਾ ਰਿਹਾ ਹੈ, ਤਾਂ ਜੋ ਘੱਗਰ ਦਾ ਕਿਨਾਰਾ ਨਾ ਟੁੱਟੇ। ਇਸ ਸਭ ਦੇ ਲਈ ਇਲਾਕਾ ਵਾਸੀਆਂ ਦੇ ਵੱਲੋਂ ਸਰਕਾਰ ਦਾ ਧੰਨਵਾਦ ਵੀ ਕੀਤਾ ਗਿਆ।
ਸਾਡੇ ਘੱਗਰ ਦਰਿਆ ਤੇ ਜਿਹੜਾ ਆਈ ਵਾਰ ਹਜ਼ਾਰਾਂ ਏਕੜ ਜਿਹੜੀ ਸਾਡੀ ਫਸਲ ਖਰਾਬ ਹੋ ਜਾਂਦੀ ਹੈ ਪਾਣੀ ਕਾਰਨ, ਨੱਕੇ ਟੁੱਟਦੇ ਨੇ। ਪਿਛਲੀ ਵਾਰ ਇਹ ਨਾਲ ਹੀ ਇੱਥੇ ਤਾਂ ਆਪਣੇ ਬੈਕ ਸਾਈਡ ਤੇ ਨੱਕਾ ਟੁੱਟਿਆ ਸੀ ਤੇ ਹਜ਼ਾਰਾਂ ਏਕੜ ਖਰਾਬ ਹੋ ਗਈ ਸੀ। ਤੇ ਹੁਣ ਸਾਡੇ ਚਲੋ ਆਪਾਂ ਲਾਈਏ ਵੀ ਸਰਕਾਰ ਦੇ ਵੱਲੋਂ ਬੜਾ ਉਪਰਾਲਾ ਕੀਤਾ ਗਿਆ ਹੈ। Bhagwant Mann ਜੀ ਪਿਛਲੇ ਦਿਨ ਇੱਥੇ ਆ ਕੇ ਗਏ ਆ ਮਕੋੜ ਸਾਹਿਬ। ਤੇ ਅੱਜ ਜੇ ਆਪਾਂ ਦੇਖਿਆ ਜਾਵੇ ਸਾਰੇ ਜਣੇ ਖੜੇ ਆ, ਜ਼ਿਮੀਂਦਾਰ ਸਾਰੇ ਸਾਰੇ ਸਾਡੇ ਜ਼ਮੀਨਾਂ ਦੇ ਨਾਲ ਲੱਗਦੇ ਨੇ ਜਿਹੜੇ, ਉਹ ਸਾਰੇ ਖੜੇ ਨੇ। ਤੇ ਅੱਜ ਅੱਜ ਤਿੰਨ ਦਿਨ ਹੋ ਗਏ ਲਗਾਤਾਰ ਵੀ ਦਿਨ ਰਾਤ ਇੱਥੇ ਕੰਮ ਚੱਲ ਰਿਹਾ, ਪੋਪਲਾਈਨਾਂ ਇੱਥੇ ਲੱਗੀਆਂ ਹੋਈਆਂ, ਸਾਡਾ ਤਸੱਲੀ ਬਖਸ਼ ਕੰਮ ਹੋ ਰਿਹਾ ਜੋ ਸਾਨੂੰ ਚਾਹੀਦਾ ਸੀ। ਜਿਹੜਾ ਸਾਨੂੰ ਕੁਛ ਨਾ ਸਾਡਾ ਪਹਿਲਾਂ ਸ਼ੱਕ ਸੀ ਸਾਨੂੰ ਵੀ ਨਹੀਂ ਕੰਮ ਹੋਣਾ, ਇੰਨੀ ਛੇਤੀ ਨਹੀਂ ਕੰਮ ਬਣਨਾ। ਤੇ ਹੁਣ ਸਾਡੇ ਅੰਦਰ ਇਹ ਆ ਵੀ ਸਾਨੂੰ ਲੱਗਦਾ ਵੀ ਹਫ਼ਤੇ ਦਸ ਦਿਨ 'ਚ ਸਾਨੂੰ ਇਹ ਕਹਿਣਾ ਪਊਗਾ ਭਾਈ ਬਹੁਤ ਕੰਮ ਹੋ ਗਿਆ ਵੀ ਰੋਕ ਦਿਓ। ਹੁਣ ਸਾਡੇ ਦੇਖੋ ਟਰੈਲੀ ਜਿਹੜੇ ਸਾਡੇ ਕਿਤੇ ਸਾਈਕਲ ਤੇ ਮੋਟਰਸਾਈਕਲ ਵੀ ਨਹੀਂ ਜਾਂਦੇ ਸੀ, ਅੱਜ ਉਸ ਜਗ੍ਹਾ ਤੇ ਟਰੈਲੀਆਂ ਜਾ ਰਹੀਆਂ ਨੇ ਮਿੱਟੀ ਦੀਆਂ ਭਰ ਭਰ ਕੇ। ਉਹਦੇ ਨਾਲ ਦਬਾਅ ਹੋ ਰਿਹਾ, ਜਿਹੜਾ ਬੰਨ ਲੱਗਿਆ ਹੋਇਆ ਉਹਦੇ ਦਬਾਅ ਹੋ ਰਿਹਾ ਤੇ ਉਹਨੂੰ ਉੱਚਾ ਕੀਤਾ ਜਾ ਰਿਹਾ। ਜੇ ਕੱਲ੍ਹ ਨੂੰ ਕਿਤੇ ਟੁੱਟਦਾ ਵੀ ਆ ਤਾਂ ਉਹਦਾ ਸਾਨੂੰ ਕੋਈ ਇੰਨਾ ਫਰਕ ਨਹੀਂ ਪੈਣਾ, ਕਿਉਂਕਿ ਨਾਲ ਦੀ ਨਾਲ ਉੱਥੇ ਮਿੱਟੀ ਪ੍ਰੋਵਾਈਡ ਕਰਾਈ ਜਾਊਗੀ, ਟਰੈਲੀਆਂ ਉੱਥੇ ਪਹੁੰਚਣਗੀਆਂ। ਪਹਿਲਾਂ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਸੀ ਵੀ ਮਿੱਟੀ ਮੌਕੇ ਤੇ ਹੁੰਦੀ ਨਹੀਂ ਸੀ, ਇਸ ਕਰਕੇ ਸਾਨੂੰ ਮਾਰ ਬਹੁਤ ਝੱਲਣੀ ਪੈਂਦੀ ਸੀ। ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹ ਦੇਖੋ ਦਿਨ ਰਾਤ ਇੱਥੇ ਲੱਗ ਕੇ ਕੰਮ ਕਰ।
ਦੇ ਖੜੇ ਆ। ਆਹ ਦੇਖੋ, ਪ੍ਰਸ਼ਾਸਨ ਵੀ ਸਾਥ ਦੇ ਰਿਹਾ, ਟੈਂਡਰ ਹੋ ਗਏ ਆ ਦੋਨੇ ਸਾਈਡਾਂ ਤੇ, ਦੋਨੇ ਸਾਈਡਾਂ ਤੇ ਕੰਮ ਚੱਲ ਰਿਹਾ ਜੀ, ਪੂਰੇ ਜ਼ੋਰ ਸ਼ੋਰ ਨਾਲ ਕੰਮ ਚੱਲਦਾ ਹੋਇਆ। ਜੇਸੀਬੀ ਆਈ ਹੋਈਆਂ, ਅਣਗਿਣਤ ਟਰਾਲੀਆਂ, ਡੈਂਪਰ ਲੱਗੇ ਹੋਏ ਆ ਜੀ ਤੇ ਬਹੁਤ ਜ਼ੋਰ ਲੱਗਿਆ ਹੋਇਆ ਜੀ। ਇਸ ਕਰਕੇ ਸਾਡੇ ਪਿਛਲੇ ਵਾਰੀ ਕੁਝ ਦਿਨਾਂ ਬਾਅਦ ਕੁਝ Bhagwant Mann ਜੀ ਆਏ ਸੀ, ਸਾਡੇ ਐਮਐਲਏ ਵਰਿੰਦਰ ਗੋਇਲ ਵੀ ਆਏ ਸੀ। ਇਸ ਕਰਕੇ ਬਹੁਤ ਵੱਡਾ ਧਿਆਨ ਦਿੱਤਾ ਸਰਕਾਰ ਨੇ। ਸੋ ਇਸ ਕਰਕੇ ਪੂਰੇ ਜ਼ੋਰ ਸ਼ੋਰਾਂ ਨਾਲ ਕੰਮ ਚੱਲ ਰਿਹਾ ਜੀ। ਇਹ ਨਹੀਂ ਕਿ ਇੱਕ ਸਾਈਡ ਤੋਂ ਕਰ ਰਹੇ ਹਾਂ, ਦੋਨੇ ਸਾਈਡਾਂ ਤੋਂ ਪੂਰਾ ਜ਼ੋਰ ਸ਼ੋਰ, ਇੱਥੋਂ ਤੋਂ ਲੈ ਕੇ ਮਕੋੜ ਸਾਹਿਬ ਤੋਂ ਲੈ ਕੇ ਕਲੈੜ ਤੱਕ ਦੋਨੇ ਸਾਈਡਾਂ ਤੋਂ ਕੰਮ ਚੱਲ ਰਿਹਾ ਜੀ। ਬਹੁਤ ਜਲਦੀ ਪੂਰ ਦਿੱਤਾ ਜਾਵੇਗਾ। ਬੰਨ ਨੂੰ ਪੰਦਰਾਂ ਫੁੱਟ ਚੌੜਾ ਕਰੀ ਜਾ ਰਹੇ ਹਾਂ, ਜੋ ਕਿ ਸਾਈਕਲ ਵੀ ਨਹੀਂ ਲੰਘਦਾ ਸੀ। ਅੱਜ ਟਰਾਲੀਆਂ ਭਰ ਭਰ ਕੇ ਤੁਸੀਂ ਦੇਖ ਸਕਦੇ ਹੋ ਕਿ ਟਰਾਲੀਆਂ ਭਰ ਭਰ ਕੇ ਜਾ।
ਹੜ੍ਹ ਪੀੜਤ ਇਲਾਕਾ ਹੈ, ਪਰ ਜਿਸ ਹਿਸਾਬ ਨਾਲ ਹੁਣ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਬਰਸਾਤਾਂ ਤੋਂ ਪਹਿਲਾਂ, ਇਹਦੇ ਨਾਲ ਸਾਡੇ ਇਲਾਕੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਹੈ, ਕਿਉਂਕਿ ਮਕਰੌੜ ਸਾਹਿਬ ਤੋਂ ਲੈ ਕੇ ਜਾਖਲ ਤੱਕ ਦੋਨੇ ਪਾਸੇ ਬੰਨ੍ਹ ਪੰਦਰਾਂ ਪੰਦਰਾਂ ਫੁੱਟ ਚੌੜਾ ਹੋ ਰਿਹਾ, ਜਿਹਦੇ ਉੱਤੇ ਕਿ ਸਾਧਨ ਆਰਾਮ ਨਾਲ ਜਾ ਸਕਦੇ ਆ, ਕੋਈ ਦਿੱਕਤ ਨਹੀਂ। ਤੇ ਪਰਸੋਂ ਤੋਂ ਲੈ ਕੇ ਬੜੀ ਤਦਾਦ ਨਾਲ ਡੰਪਰਾਂ ਦੇ ਨਾਲ ਮਿੱਟੀ ਲਿਆ ਲਿਆ ਕੇ, ਪੋਪਲਾਈਨਾਂ ਲਾ ਕੇ ਤੇ ਜੇਸੀਬੀਆਂ ਨਾਲ ਕੰਮ ਬਹੁਤ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ ਹੈ, ਜਿਸ ਨੂੰ ਜਿਸ ਦੀ ਕਿ ਸਾਨੂੰ ਬਹੁਤ ਜ਼ਿਆਦਾ ਉਮੀਦ ਹੈ ਕਿ ਸਾਡਾ ਇਲਾਕਾ ਐਤਕੀ ਸੇਫ ਰਹੂਗਾ ਤੇ ਹੜ੍ਹਾਂ ਦਾ ਸਾਡੇ 'ਤੇ ਕੋਈ ਅਸਰ ਨਹੀਂ ਪੈਣਾ। ਇਸ ਲਈ ਜੋ ਵੀ ਪ੍ਰਸ਼ਾਸਨ ਸਾਡੇ ਇੱਥੇ ਕਾਰਵਾਈ ਕਰ ਰਿਹਾ, ਪੰਜਾਬ ਸਰਕਾਰ ਵੱਲੋਂ ਉਚੇਚੇ ਤੌਰ 'ਤੇ ਸੀ ਐਮ ਸਾਹਿਬ ਇੱਥੇ ਆਏ ਸੀ ਤੇ ਨਾਲ ਸਾਰੇ ਅਧਿਕਾਰੀ ਆਏ ਸੀ ਮੌਕਾ ਦੇਖਣ, ਤੇ ਉਦੋਂ ਤੋਂ ਹੀ ਕੰਮ ਚੱਲ ਰਿਹਾ ਹੈ। ਇਸ ਨਾਲ ਸਾਡੇ ਇਲਾਕੇ ਨੂੰ ਬਹੁਤ ਹੀ ਫਾਇਦਾ ਹੋਊਗਾ ਤੇ ਕੋਈ ਵੀ ਨੁਕਸਾਨ ਨਹੀਂ।
ਉੱਥੇ ਹੀ ਘੱਗਰ ਦੇ ਕਿਨਾਰਿਆਂ ਨੂੰ ਪੱਕਾ ਕਰਨ ਦੇ ਕੰਮ ਦੀ ਦੇਖਰੇਖ ਕਰਨ ਵਾਲੇ ਅਧਿਕਾਰੀ ਨੇ ਦੱਸਿਆ ਕਿ ਇਸ ਵਾਰ ਕੰਮ ਪੂਰੇ ਜ਼ੋਰਾਂ ਤੇ ਹੈ ਤੇ ਜਲਦੀ ਘੱਗਰ ਦੇ ਕਿਨਾਰੇ ਮਜ਼ਬੂਤ ਹੋ ਜਾਣਗੇ।
ਤਕਰੀਬਨ ਸਤਾਰਾਂ ਤਰੀਕ ਨੂੰ ਸ਼ੁਰੂ ਹੋ ਗਿਆ ਸੀ ਜੀ ਆਪਣਾ ਘੱਗਰ ਦਾ ਕੰਮ। ਇਸ 'ਚ ਮੇਨਲੀ ਤਿੰਨ ਰੀਚਾਂ ਨੇ ਜੀ ਘੱਗਰ ਦੀਆਂ। ਇੱਕ ਆਪਣਾ ਖਨੌਰੀ ਤੋਂ ਲੈ ਕੇ ਮਕਰੌੜ ਸਾਹਿਬ ਤੱਕ ਆਪਣਾ ਘੱਗਰ ਦੀ ਜਿਹੜੀ ਆਰ ਡੀ ਹੈ, ਇੱਕ ਇਕੱਤੀ ਛੇ ਸੌ ਅਠਾਈ ਤੋਂ ਅਠਵੰਜਾ ਹਜ਼ਾਰ ਪੈ ਜਾਂਦੀ ਹੈ। ਇਹ ਤਾਂ ਆਪਣੀ ਉਹ ਰੀਚ ਹੈ ਜਿਹੜੀ ਆਪਣੀ ਘੱਗਰ ਦੀ ਚੌੜੀ ਹੋ ਚੁੱਕੀ ਹੈ ਦੋ ਹਜ਼ਾਰ ਸੱਤ ਅੱਠ ਦੇ ਕਰੀਬ। ਇਹ ਰੀਚ 'ਚ ਜੀ ਆਪਣਾ ਨਾ ਮੇਨ ਦਿੱਕਤ ਇਹ ਹੈ ਵੀ ਪੁਆਇੰਟਾਂ 'ਤੇ ਮਿੱਟੀ ਜਮ ਜਮ੍ਹਾਂ ਹੋ ਜਾਂਦੀ ਹੈ। ਐਵੇਂ ਦੇ ਆਪਣੇ ਬਾਰਾਂ ਪੁਆਇੰਟ ਨੇ ਜਿਹੜੇ ਆਪਾਂ ਆਪਣੇ ਐਸਟੀਮੇਟ 'ਚ ਲਏ ਹੋਏ ਨੇ। ਇਹਨਾਂ ਪੁਆਇੰਟਾਂ ਤੋਂ ਆਪਾਂ ਮਿੱਟੀ ਕੱਢ ਕੇ ਬੰਨਾਂ 'ਤੇ ਪਾਉਣੀ ਹੈ ਅਤੇ ਉਹਨਾਂ ਦੀ ਮਜ਼ਬੂਤੀ ਕਰਨੀ ਹੈ, ਕਿਤੇ ਖਾਰ ਪੈ ਰਹੀ ਹੈ, ਕਿਤੋਂ ਬੰਨ ਨੀਵਾਂ ਹੈ। ਜਿਵੇਂ ਪਿਛਲੀ ਵਾਰ ਸਾਨੂੰ ਕਈ ਵਾਰ ਕੰਪਲੇਂਟਾਂ ਆਈਆਂ ਲੋਕਾਂ ਦੀਆਂ, ਕਹਿੰਦੇ ਵੀ ਇੱਥੋਂ ਬੰਨ ਓਵਰਫਲੋ ਕਰਿਆ ਪਾਣੀ ਨੇ ਅਤੇ ਪਿੰਡਾਂ 'ਚ ਜਿਵੇਂ ਵੜਨ ਦਾ ਖਤਰਾ ਹੁੰਦਾ ਅਤੇ ਕਈ ਵਾਰ ਆਬਾਦੀ ਨੂੰ ਨੁਕਸਾਨ ਹੋਣ ਦਾ ਡਰ ਹੁੰਦਾ। ਅਸੀਂ ਉਹ ਰੀਚਾਂ ਆਇਡੈਂਟੀਫਾਈ ਕੀਤੀਆਂ ਹੋਈਆਂ ਨੇ ਜੀ ਅਤੇ ਉੱਥੇ ਉੱਥੇ ਅਸੀਂ ਮਿੱਟੀ ਪਾ ਕੇ ਬੰਨ ਨੂੰ ਉੱਚਾ ਕਰਨਾ ਹੈ। ਅਤੇ ਹੁਣ ਇਸ ਟਾਈਮ ਸਾਡੀ ਖਨੌਰੀ ਵਿਖੇ ਇੱਕ ਦੋ ਸੌ ਵੀਹ ਨੰਬਰ ਪੋਕਲੇਨ ਅਤੇ ਤਿੰਨ ਟਿੱਪਰ ਆਪਣੇ ਮੌਕੇ 'ਤੇ ਕੰਮ ਕਰ ਰਹੇ ਨੇ ਜੀ। ਅਤੇ ਉਸ ਤੋਂ ਬਾਅਦ ਆਪਣੇ ਮਕਰੌੜ ਸਾਹਿਬ ਤਰੇਂਹਠ ਹਜ਼ਾਰ ਆਪਣੀ ਬੁਰਜੀ ਪੈ ਜਾਂਦੀ ਹੈ ਜੀ, ਉੱਥੇ ਆਪਣੀ ਇੱਕ ਦੋ ਸੌ ਵੀਹ ਨੰਬਰ ਪੋਕਲੇਨ ਦੇ ਤਿੰਨ ਟਿੱਪਰ ਉੱਥੇ ਵੀ ਕੰਮ ਕਰ ਰਹੇ ਹਨ। ਅਤੇ ਹੁਣ ਨਿਚਲੀ ਸਾਈਡ ਜਿਹੜੀ ਆਪਣੀ ਤੰਗ ਰੀਚ ਹੈ, ਜਿੱਥੇ ਮੇਜਰ ਪਿਛਲੇ ਸਾਲ ਤਰੇਂਹਠ ਬਰੀਚਾਂ ਆ ਗਈਆਂ ਸੀਗੀਆਂ, ਉੱਥੇ ਵੀ ਆਪਣਾ ਕੰਮ ਦੋਨੇ ਰੀਚਾਂ 'ਚ ਚੱਲ ਰਿਹਾ। ਮਕਰੌੜ ਸਾਹਿਬ ਤੋਂ ਲੈ ਕੇ ਆਪਣਾ ਮੂਣਕ ਤੱਕ ਜੀ ਅਤੇ ਮੂਣਕ ਤੋਂ ਲੈ ਕੇ ਕੜੈਲ ਤੱਕ। ਜਿਹੜਾ ਮਕਰੌੜ ਸਾਹਿਬ ਤੋਂ ਲੈ ਕੇ ਮੂਣਕ ਤੱਕ ਤਕਰੀਬਨ ਦੋ ਕਰੋੜ ਦਸ ਲੱਖ ਦਾ ਕੰਮ ਹੈ ਜੀ। ਇੱਥੇ ਜਿਹੜੇ ਬੰਨ ਨੇ ਆਪਣੇ ਘੱਗਰ ਦੇ ਦੋਨੇ ਪਾਸੇ ਦੇ, ਆਪਾਂ ਜੋ ਆਪਣਾ I S code ਮੁਤਾਬਕ ਸੋਲਾਂ ਫੁੱਟ ਕੀਤੇ ਜਾਣੇ ਨੇ ਜੀ। ਅਤੇ ਆਪਣਾ ਮੂਣਕ ਤੋਂ ਲੈ ਕੇ ਕੜੈਲ ਤੱਕ ਇੱਥੇ ਵੀ ਆਪਣਾ ਬਰਾਬਰ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਅਤੇ ਦੋ ਪੁਆਇੰਟ ਵੀਹ ਕਰੋੜ ਇਹ ਕੰਮ ਦੀ ਲਾਗਤ ਹੈ। ਇੱਥੇ ਵੀ ਦੋਨੇ ਸਾਈਡ ਦੇ ਬੰਨ ਨੇ ਜਿਹੜੇ ਉਹ ਸੋਲਾਂ ਫੁੱਟ ਕੀਤੇ ਜਾਣੇ ਨੇ। ਅਤੇ ਇਸ ਟਾਈਮ ਮੌਕੇ 'ਤੇ ਤੁਸੀਂ ਦੇਖੋਗੇ ਤਾਂ ਮਕਰੌੜ ਵਾਲੇ ਪੁਲ 'ਤੇ ਇੱਕ ਇੱਕ ਸੌ ਚਾਲੀ ਨੰਬਰ ਪੋਕਲੇਨ ਮਸ਼ੀਨ ਲੱਗ ਰਹੀ ਹੈ। ਤਕਰੀਬਨ ਅੱਠ ਤੋਂ ਦਸ ਟਰੈਕਟਰ ਟਰਾਲੀਆਂ ਆਪਣੇ ਕੰਮ ਕਰ ਰਹੀਆਂ ਦੋਨੇ ਪਾਸੇ ਲੋੜ ਮੁਤਾਬਕ। ਅਤੇ ਤਕਰੀਬਨ ਤੁਸੀਂ ਦੇਖੋਗੇ ਉੱਥੇ ਟਿੱਪਰ ਵੀ ਖੜ੍ਹੇ ਹਨ, ਤਕਰੀਬਨ ਪੰਜ ਕੁ ਟਿੱਪਰ ਆਪਣੇ ਕੰਮ ਕਰ ਰਹੇ ਹਨ ਅਤੇ ਇੱਥੇ ਤਿੰਨ ਕੁ ਜੇ ਸੀ ਬੀਆਂ ਨੇ ਜੋ ਮਕਰੌੜ ਸਾਹਿਬ ਕੰਮ ਕਰ ਰਹੇ ਨੇ।
ਅਤੇ ਸੱਜੇ ਪਾਸੇ ਆਪਣਾ ਤਕਰੀਬਨ ਅਠਾਈ ਸੌ ਫੁੱਟ ਆਪਾਂ ਟੱਚ ਕਰ ਲਿਆ ਅਤੇ ਹੁਣ ਆਪਾਂ ਬਸ ਬੰਨ ਚੌੜੇ ਕਰਦੇ ਜਾ ਰਹੇ ਹਾਂ ਜਿਵੇਂ ਲੋੜ ਮੁਤਾਬਕ। ਅਤੇ ਸੱਜੇ ਪਾਸੇ ਆਪਣਾ ਤਕਰੀਬਨ ਪੰਦਰਾਂ ਕੁ ਸੌ ਫੁੱਟ ਨੂੰ ਆਪਾਂ ਟੱਚ ਕਰ ਲਿਆ, ਪਲੈਟਫਾਰਮ ਬਣਾ ਲਿਆ ਜੀ। ਉੱਥੋਂ ਟਰਾਲੀਆਂ ਮੁੜਦੀਆਂ ਨੇ ਅਤੇ ਸੋਲਾਂ ਫੁੱਟ ਕਰਦੇ ਆਪਾਂ ਇੱਕ ਵਾਰ ਉੱਪਰ ਨੂੰ ਆ ਰਹੇ ਹਾਂ। ਫਿਰ ਆਪਾਂ ਜਿਵੇਂ ਰਸਤਾ ਆਪਾਂ ਨੂੰ ਮਿਲੇਗਾ ਉਵੇਂ ਆਪਾਂ ਅੱਗੇ ਅੱਗੇ ਵੀ ਬੰਨ ਚੌੜੇ ਕਰਦੇ ਜਾਵਾਂਗੇ। ਅਤੇ ਜਿਹੜਾ ਮੂਨਕ ਤੋਂ ਕੜੈਲ ਕੰਮ ਚੱਲ ਰਿਹਾ ਜੀ, ਮੂਨਕ ਵਿਖੇ ਖੱਬੇ ਅਤੇ ਸੱਜੇ ਦੋਨੇ ਪਾਸੇ ਆਪਾਂ ਕੰਮ ਛੇੜਿਆ ਹੋਇਆ। ਇੱਕ ਆਪਣਾ ਇਨਲੈਟ ਗੇਟ ਕੋਲ ਡੀਸਿਲਟਿੰਗ ਪੁਆਇੰਟ ਸੀ, ਜਿੱਥੋਂ ਆਪਾਂ ਮਿੱਟੀ ਕੱਢਣੀ ਸੀ, ਅਤੇ ਆਪਾਂ ਉਹਦੇ ਨਾਲ ਵੀ ਕੱਲ੍ਹ ਆਪਣਾ ਬੰਨ ਚੌੜੇ ਕਰਨੇ ਨੇ ਆਪਾਂ। ਉਹਦਾ ਕੰਮ ਵੀ ਆਪਣਾ ਦੋ ਸੌ ਵੀਹ ਪੋਕਲੇਨ ਉੱਥੇ ਲੱਗ ਰਹੀ ਹੈ ਅਤੇ ਇੱਕ ਸੌ ਚਾਲੀ ਹੋਰ ਆ ਗਈ ਹੈ। ਕੱਲ੍ਹ ਟਰੈਕਟਰ ਟਰਾਲੀਆਂ ਨਾਲ ਤਕਰੀਬਨ ਤਿੰਨ ਤੋਂ ਚਾਰ ਹਜ਼ਾਰ ਫੁੱਟ ਕੰਮ ਉੱਥੇ।
ਉਧਰ ਵਿਧਾਇਕ ਵਰਿੰਦਰ ਕੁਮਾਰ ਗੋਇਲ ਨੇ ਕਿਹਾ ਕਿ ਇਹ ਪਹਿਲੀ ਸਰਕਾਰ ਹੈ ਜਿਸ ਨੇ ਘੱਗਰ ਦਰਿਆ ਦੀ ਮਾਰ ਤੋਂ ਬਚਣ ਤੋਂ ਸਮੇਂ ਤੋਂ ਪਹਿਲਾਂ ਹੀ ਇਸ ਦਾ ਹੱਲ ਕੱਢਿਆ ਹੈ, ਜਿਸ ਨਾਲ ਹੁਣ ਲੋਕਾਂ ਦਾ ਨੁਕਸਾਨ ਨਹੀਂ ਹੋਵੇਗਾ।
ਘੱਗਰ ਦੀ ਸਫਾਈ ਅਸੀਂ ਕਰਨ ਕਰਾਉਣ ਲੱਗ ਰਹੇ ਹਾਂ। ਜੋ ਹਕੀਕਤ ਹੈ, ਮੈਂ ਕਹਿ ਸਕਦਾ ਕਿ ਘੱਗਰ ਦੇ ਬਾਰੇ 'ਚ ਜਿੰਨੀ ਗੱਲ ਇਸ ਸਰਕਾਰ ਦੇ ਵਿੱਚ ਹੋਈ ਹੈ, ਪਿਛਲੇ ਪੰਜਾਹ ਸਾਲ 'ਚ ਨਹੀਂ ਕਦੀ ਹੋਈ। ਚਾਰ ਵਾਰੀ ਮੈਂ ਵਿਧਾਨ ਸਭਾ ਦੇ ਵਿੱਚ ਇਹਦੇ ਬਾਰੇ ਬੋਲਿਆ। ਵਿਧਾਨ ਸਭਾ ਦੀ ਕਮੇਟੀ ਕੱਲੀ ਅੱਜ ਤੱਕ ਜਿਹੜੀ ਵਿਧਾਨ ਸਭਾ ਦੀ ਸਾਡੀ ਦੀ ਕਮੇਟੀ ਹੈ, ਉਹ ਕੱਲੀ ਘੱਗਰ ਤੇ ਬੁੱਢੇ ਨਾਲੇ ਤੇ ਬਣੀ ਆ। ਉੱਥੇ ਅਸੀਂ ਆਵਾਜ਼ ਉਠਾਈ ਆ। ਉਹ ਕਮੇਟੀ ਇੱਥੇ ਵਿਜ਼ਿਟ ਕਰਕੇ ਗਈ ਹੈ, ਸੱਤ ਛੇ ਸੱਤ ਐਮ ਐਲ ਏ ਆਏ ਇੱਥੇ, ਲੈ ਕੇ ਖਨੌਰੀ ਤੋਂ ਲੈ ਕੇ ਕੜੈਲ ਤੱਕ ਸਾਰਾ ਉਹਨਾਂ ਨੇ ਵਿਜ਼ਿਟ ਕੀਤਾ, ਜਿੱਥੇ ਕਿਤੇ ਦਿੱਕਤਾਂ ਸੀਆਂ ਉਹ ਦੂਰ ਕੀਤੀਆਂ ਨੇ। ਅਨਫਾਰਚੂਨੇਟਲੀ ਪਿੱਛੇ ਬਾੜ੍ਹ ਆ ਗਈ, ਉਹਦਾ ਲੋਕਾਂ ਨੂੰ ਸਹੀ ਮੁਆਵਜ਼ਾ ਦਿੱਤਾ ਹੈ। ਹੁਣ ਜਿਹੜਾ ਖਨੌਰੀ ਤੋਂ ਮਕਰੋੜ ਤੱਕ ਉਹ ਤਾਂ ਚੈਨਲਾਈਜ਼ ਹੋ ਗਿਆ, ਮਕਰੋੜ ਤੋਂ ਕੜੈਲ ਤੱਕ ਹੋਇਆ ਨਹੀਂ, ਕਿਉਂਕਿ ਉਹਦੇ 'ਚ ਹਰਿਆਣਾ ਗੌਰਮੈਂਟ ਅੜਿੱਕਾ ਬਣੀ ਹੋਈ ਹੈ। ਹਰਿਆਣਾ ਗੌਰਮੈਂਟ ਅਲਾਓ ਨਹੀਂ ਕਰ ਰਹੀ, ਨਹੀਂ ਉਹਨੂੰ ਵੀ ਚੈਨਲਾਈਜ਼ ਕਰ ਦਿੱਤਾ ਜਾਂਦਾ। ਹੁਣ ਸਾਡੇ ਕੋਲੇ ਬਦਲ ਕੀ ਹੈ ਫਿਰ? ਵੀ ਲੋਕਾਂ ਨੂੰ ਤਾਂ ਬਚਾਉਣਾ ਹੈ। ਜਿਹੜੇ ਦਸ ਫੁੱਟ ਚੌੜੇ ਬੰਨ੍ਹ ਸੀ, ਅਸੀਂ ਉਹਨਾਂ ਨੂੰ ਪੰਦਰਾਂ ਫੁੱਟ ਚੌੜੇ ਕਰ ਰਹੇ ਹਾਂ, ਮਜ਼ਬੂਤ ਕਰ ਰਹੇ ਹਾਂ, ਤਾਂ ਕਿ ਉਹਦੇ ਉੱਤੇ ਟ੍ਰੈਫਿਕ ਜਦੋਂ ਚੱਲੂਗੀ ਤਾਂ ਮਜ਼ਬੂਤ ਹੋ ਜਾਣਗੇ। ਹੁਣ ਜਿੱਦੇ ਮੁੱਖ ਮੰਤਰੀ ਸਾਹਿਬ ਆਏ ਆ, ਉਹ ਕੁਝ ਕਰਨ ਹੀ ਆਏ ਤੇ ਨਹੀਂ। ਇਸ ਤੋਂ ਪਹਿਲਾਂ ਦਾ ਰਿਕਾਰਡ ਕੀ ਹੈ? ਜਦੋਂ ਮੁੱਖ ਮੰਤਰੀ ਆਉਂਦੇ ਤੇ ਜਦੋਂ ਬਾੜ੍ਹ ਆ ਜਾਂਦੇ ਤੇ ਮੁੱਖ ਮੰਤਰੀ ਸਾਹਿਬ ਗੇੜਾ ਮਾਰ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਸੀ। ਕਦੇ ਕੋਈ ਮੁੱਖ ਮੰਤਰੀ ਕੰਮ ਸ਼ੁਰੂ ਕਰਾਉਣ ਆਇਆ ਅੱਜ ਤੱਕ? ਅਸੀਂ ਉਹਤੇ ਕੰਮ ਸ਼ੁਰੂ ਕਰਾਇਆ, ਕੰਮ ਸ਼ੁਰੂ ਕਰਾਇਆ, ਕੰਮ ਹੋਣ ਲੱਗ ਰਿਹਾ। ਹੁਣ ਜੇ ਕਿਤੇ ਕੋਈ ਮਸ਼ੀਨ ਹੈ ਜਿਹੜੀ ਜਿਹੜੀ ਮਸ਼ੀਨ ਦੀ ਜਿੱਥੇ ਲੋੜ ਹੋਊਗੀ ਉੱਥੇ ਵਰਤੀ ਜਾਊਗੀ। ਹੁਣ ਪੋਕਲੈਨ ਸੀ ਜਿਹੜੀ ਅੱਸੀ ਪਾਵਰ ਸੀ ਉਹਦੀ, ਉੱਥੇ ਨਹੀਂ ਕੰਮ ਕਰ ਰਹੀ ਸੀ, ਤੇ ਜੋ ਨਹੀਂ ਕਰ ਰਹੀ ਤੇ ਫਿਰ ਉਹਨੂੰ ਖੜਾਉਣਾ ਕਾਹਦੇ ਲਈ ਹੈ?
ਉਹ ਉੱਥੋਂ ਸ਼ਿਫਟ ਕਰਕੇ ਇੱਕ ਸੌ ਅੱਸੀ ਦੀ, ਅੱਜ ਚਾਰ ਪੋਕ ਲਾਈਨਾਂ ਉੱਥੇ ਚੱਲ ਰਹੀਆਂ ਨੇ। ਖਨੌਰੀ ਵਾਲੇ ਪਾਸੇ ਕੰਮ ਚੱਲ ਰਿਹਾ, ਮਕਰੋੜ ਵਾਲੇ ਪਾਸੇ ਕੰਮ ਚੱਲ ਰਿਹਾ ਤੇ ਮੂਨਕ ਵਾਲੇ ਪਾਸੇ ਕੰਮ ਚੱਲ ਰਿਹਾ। ਪੱਚੀ ਤੀਹ ਟਰੈਕਟਰ ਲੱਗੇ ਹੋਏ ਆ, ਟਿੱਪਰ ਲੱਗੇ ਹੋਏ ਨੇ ਉੱਥੇ। ਹਰ ਤਰੀਕੇ ਦੇ ਨਾਲ ਸਾਡੀ ਪੂਰੀ ਕੋਸ਼ਿਸ਼ ਹੈ ਕਿ ਛੇਤੀ ਤੋਂ ਛੇਤੀ ਇਹਦਾ ਬੰਨ੍ਹ ਹੈ ਜਿਹੜੇ ਮਜ਼ਬੂਤ ਕਰ ਦਈਏ। ਹੁਣ ਉਹ ਜੇ ਮਸ਼ੀਨ ਬਾਗੀ ਜੀ, ਉਹ 'ਤੇ ਵੀ ਹਾ ਹੁੱਲਾ ਹੋ ਗਿਆ। ਦੇਖੋ, ਪ੍ਰੋਟੈਸਟ ਕਰਨਾ ਲੌਜਿਕ ਨਾਲ ਹੋਣਾ ਚਾਹੀਦਾ। ਇਹ ਵੀ ਤਾਂ ਸੋਚਣਾ ਚਾਹੀਦਾ ਵੀ ਘੱਗਰ ਦੇ ਬਾਰੇ ਅੱਜ ਤੱਕ ਗੱਲ ਤੇ ਅਸੀਂ ਕੀਤੀ ਹੈ ਔਰ ਜੋ ਅਸੀਂ ਕਰ ਸਕਦੇ ਹਾਂ ਕਰ। ਪਿਛਲਾ ਸਾਰਾ ਇਤਿਹਾਸ ਕੱਢ ਕੇ ਦੇਖੋ ਘੱਗਰ ਦਾ, ਸੱਤ ਸੌ ਸੰਤਾਲੀ ਫੁੱਟ ਜਦ ਵੀ ਘੱਗਰ ਕਦੇ ਪਹੁੰਚਿਆ ਉਹਦੀ ਬਰੀਚ ਹੋਈ ਹੈ, ਪਰ ਪਿਛਲੇ ਵਾਰੀ ਸੱਤ ਸੌ ਅੜਤਾਲੀ ਪੁਆਇੰਟ ਚਾਰ ਫੁੱਟ ਤੇ ਬਰੀਚ ਹੋਈ ਤੇ ਉਦੋਂ ਬਾਅਦ ਪਾਣੀ ਇੰਨਾ ਆ ਗਿਆ ਤੇ ਉਹਨੂੰ ਕੌਣ ਰੋਕ ਸਕਦਾ ਸੀ? ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਜੋ ਸਹੀ ਨੂੰ ਸਹੀ ਕਹੋ। ਇਹ ਨਹੀਂ ਵੀ ਕਿ ਅਸੀਂ ਉਹੀ ਉਹ ਕਰਨੀ ਹੈ ਜੀ ਇੱਥੇ। ਅਸੀਂ ਕਹਿੰਦਾ ਹਰ ਇੱਕ ਚੀਜ਼ ਦੀ, ਜਿਸ ਚੀਜ਼ ਦੀ ਲੋੜ ਹੋਊਗੀ ਉੱਥੇ ਭੇਜੀ ਜਾਊਗੀ, ਜਿਹੀ ਜਿਹੀ ਮਸ਼ੀਨਰੀ ਦੀ ਲੋੜ ਹੋਊਗੀ ਉਹੀ ਜਿਹੀ ਭੇਜੀ ਜਾਊਗੀ।